ਮਿੱਤਰੋ, ਦੋ ਨੁਕਰੇ ਜਾਨਵਰ ਦਿਖਾਉਣ ਲੱਗਿਆ। ਇੱਕ ਤਾਂ ਜਿਹੜੀ ਨੁਕਰੀ ਘੋੜੀ ਸਕਰੀਨ ਤੇ ਵੇਖ ਰਹੇ ਹੋ ਇਹ ਆ, ਤੇ ਇੱਕ ਆਹ ਨੁਕਰਾ ਵਛੇਰਾ, ਤੇ ਦੋਨੇ ਜਾਨਵਰ ਫੋਰ ਸੇਲ ਨੇ ਤੇ ਸਾਫ਼ ਸੁਥਰੇ ਨੇ, ਚੰਗੇ ਜਾਨਵਰ ਨੇ।
ਬਾਕੀ ਜਿਹੜਾ ਨਵਾਂ ਮਿੱਤਰ ਪਿਆਰਾ ਆਪਣੇ ਚੈਨਲ ਤੇ ਵੀਡੀਓ ਵੇਖ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੀ ਵੀਡੀਓ ਆਪਣੀ ਹੋਰ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨੰਬਰ ਤੇ ਆਪਣੇ ਜਾਨਵਰ ਦੀ ਫੋਟੋ, ਵੀਡੀਓ ਡਿਟੇਲ ਭੇਜ ਦਿਓ, ਆਪਾਂ ਤੁਹਾਡੇ ਜਾਨਵਰ ਦੀ ਐਡ ਆਪਣੇ ਚੈਨਲ ਤੇ ਲਾ ਦਾਂਗੇ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਜਿਹੜੀ ਦੇਖ ਰਹੇ ਹੋ, ਘੋੜੀ ਐਕਟਿਵ ਪੂਰੀ ਫੁੱਲ ਆ ਤੇ ਚੁਸਤੀ ਫੁਰਤੀ ਦੀ ਐਨ ਓਕੇ ਆ, ਸਵਾਰੀ ਦੀ ਵੀ ਐਨ ਓਕੇ ਆ। ਘੋੜੀ ਬਹੁਤ ਸੋਹਣੀ ਸਵਾਰੀ ਕਰਾਉਂਦਾ ਬਾਈ। ਤੁਸੀਂ ਦੇਖ ਰਹੇ ਹੋ ਘੋੜੀ ਐਨ ਨੱਚਣ ਨੁੱਚਣ ਤੇ ਲਾਈ ਲੱਗਦੀ ਆ ਪਹਿਲਾਂ ਕਿਸੇ ਦੀ, ਤੇ ਬਹੁਤ ਸੋਹਣਾ ਪੈਰ ਚੱਕਦੀ ਆ। ਬਾਈ ਕਹਿੰਦਾ ਚੰਗੀ ਆ ਘੋੜੀ, ਜੇ ਕਿਸੇ ਮਿੱਤਰ ਪਿਆਰੇ ਨੇ ਘਰੇ ਬਰੀਡਿੰਗ ਵਾਸਤੇ ਲੈਣੀ ਆ ਤੇ ਉਹਦੇ ਲਈ ਚੰਗੀ ਆ। ਫੁਲਕਾਰੀ ਹੈਗੀ ਆ ਘੋੜੇ ਦੇ ਸਾਰੇ ਪਿੰਡੇ ਤੇ ਵੀ ਆ ਤੇ ਕੰਨਾਂ ਤੇ ਵੀ ਹੈਗੀ ਆ ਫੁਲਕਾਰੀ ਥੋੜ੍ਹੀ ਥੋੜ੍ਹੀ, ਤੇ ਊਂ ਬੱਚੇ ਲੈਣ ਵਾਸਤੇ ਬਹੁਤ ਸੋਹਣੀ ਘੋੜੀ ਆ ਦੋਸਤੋ। ਬਾਈਆਂ ਨੇ ਦੱਸਿਆ ਇਹਦੀ ਸਾਢੇ ਬਾਹਠ ਇੰਚ ਹਾਈਟ ਆ, ਬਾਲ ਭੋਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਸਵਾ ਕੁ ਚਾਰ ਸਾਲ ਘੋੜੀ ਦੀ ਉਮਰ ਆ, ਮੌਕੇ ਤੇ ਖਾਲੀ ਆ ਦੋਸਤੋ, ਤੇ ਮੇਟ ਨਹੀਂ ਕਰਵਾਈ ਹੋਈ। ਬਾਈ ਕਹਿੰਦਾ ਅੰਦਰ ਦੀ ਸਾਫ਼ ਸੁਥਰੀ ਆ ਬਿਲਕੁਲ। ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ ਘੋੜੀ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਤੇ ਨੱਥੂ ਮਾਜਰਾ ਬਾਈ ਦਾ ਪਿੰਡ ਆ, ਗਿੰਦੀ ਗਰੇਵਾਲ ਕੋਲ ਘੋੜੀ ਖੜੀ ਆ ਇਹ। ਤੇ ਹੋਰ ਜਾਣਕਾਰੀ ਜੇ ਕੋਈ ਘੱਟ ਵੱਧ ਆ ਉਹ ਵੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਦੋਸਤੋ, ਇੱਕ ਵਾਰੀ ਦੁਬਾਰੇ ਦੱਸ ਦਿੰਦੇ ਆ, ਸਵਾ ਕੁ ਚਾਰ ਸਾਲ ਉਮਰ ਆ, ਸਾਢੇ ਬਾਹਠ ਇੰਚ ਬਾਈਆਂ ਨੇ ਘੋੜੀ ਦੀ ਹਾਈਟ ਦੱਸੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ ਬਿਲਕੁਲ ਘੋੜੀ। ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈਆਂ ਦਾ। ਹੋਰ ਜਾਣਕਾਰੀ ਆਪਣੇ ਵੱਲੋਂ ਘੱਟ ਵੱਧ ਉਹ ਵੀ ਤੁਸੀਂ ਬਾਈਆਂ ਨਾਲ ਕਨਫਰਮ ਕਰ ਸਕਦੇ ਹੋ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਇਸ ਵਛੇਰੇ ਦੀ, ਜਿਹੜਾ ਨੁਕਰਾ ਵਛੇਰਾ ਦੇਖ ਰਹੇ ਹੋ ਤੁਸੀਂ। ਮਿੱਤਰੋ, ਜਿਹੜਾ ਇਹ ਵਛੇਰਾ ਗਾ ਇਹ ਅਬੋਹਰ ਲਾਈਨ ਦਾ ਵਛੇਰਾ ਗਾ, ਬਾਦਲਗੜ੍ਹ ਪਿੰਡ ਵਿੱਚ ਵਛੇਰਾ ਖੜਾ, ਅਬੋਹਰ ਲਾਈਨ ਦਾ ਘੋੜਾ, ਉਸ ਘੋੜੇ ਦਾ ਇਹ ਬੱਚਾ ਦੋਸਤੋ, ਅਬੋਹਰ ਲਾਈਨ ਦਾ। ਬਾਲ ਭੌਰੀਆਂ ਦਾ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਤੇ ਇਹਦੀ ਉਮਰ ਹੋ ਗਈ ਦੋਸਤੋ ਇੱਕ ਸਾਲ ਦਾ ਹੋ ਗਿਆ ਵਛੇਰਾ ਇਹ, ਤੇ ਉਣਾਹਠ ਇੰਚ ਇਹ ਹਾਈਟ ਕਰ ਗਿਆ, ਤੇ ਬਾਲ ਭੌਰੀਆਂ ਦਾ ਸਾਫ਼ ਆ, ਸਾਫ਼ ਸੁਥਰਾ ਵਛੇਰਾ। ਤੇ ਬਾਈ ਇਹਦਾ ਮੁੱਲ ਕਰਦੇ ਨੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਤੇ ਬਾਈ ਕਹਿੰਦੇ ਵੀ ਆਪਾਂ ਮਾਣ ਤਾਣ ਉਹਦੇ ਵਿੱਚੋਂ ਕਰ ਦਾਂਗੇ ਜ਼ਰੂਰ। ਜੇ ਕਿਸੇ ਮਿੱਤਰ ਪਿਆਰੇ ਨੂੰ ਇਹ ਵਛੇਰਾ ਪਸੰਦ ਆਉਂਦਾ ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ। ਤੇ ਜੇ ਕੋਈ ਹੋਰ ਜਾਣਕਾਰੀ ਆ, ਬਾਈਆਂ ਦਾ ਪਿੰਡ ਆ ਜਾਂਦਾ ਧਰਮਪੁਰਾ, ਆਰਨੇਤ ਵਾਲਾ ਪਿੰਡ ਆਗਾ, ਉੱਥੇ ਇਹ ਵਛੇਰਾ ਖੜਾ, ਸਾਫ਼ ਸੁਥਰਾ ਵਛੇਰਾ ਭੌਰੀਆਂ ਦਾ। ਤੇ ਬਾਈ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਚੰਗਾ ਘੋੜਾ ਬਣਨ ਵਾਲਾ ਗਾ। ਜੇ ਕਿਸੇ ਨੂੰ ਪਸੰਦ ਆਉਂਦਾ ਉਹ ਵੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਤੇ ਆਪਣਾ ਵੀ ਨੰਬਰ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਮਿੱਤਰ ਨੇ ਐਡ ਲਗਵਾਉਣੀ ਆ ਆਪਣੇ ਨਾਲ ਸੰਪਰਕ ਕਰ ਲਿਓ।